ਪਿਛਲੇ ਦਿਨੀ ਹੀ ਦਰਬਾਰ ਸਾਹਿਬ ਦੇ ਬਾਹਰ ਸਿੱਖਾਗੂ ਨਾਰਾਇਣ ਸਿੰਘ ਚੋੜਾ ਵੱਲੋਂ ਅਕਾਲੀ ਦਲ ਦੇ ਨੇਤਾ ਸੁਖਵੀਰ ਸਿੰਘ ਬਾਦਲ ਦੇ ਉੱਪਰ ਕੀਤੇ ਹਮਲੇ ਤੋਂ ਬਾਅਦ ਨਾਰਾਇਣ ਸਿੰਘ ਚੋੜਾ ਦੀ ਅਕਾਲੀ ਆਗੂ ਵੱਲੋਂ ਦਸਤਾਰ ਉਤਾਰੀ ਗਈ ਉਸ ਦੇ ਰੋਸ ਵਜੋਂ ਅੱਜ ਦਲ ਖਾਲਸਾ ਦੇ ਇੱਕ ਵਫਦ ਵੱਲੋਂ ਇੱਕ ਮੰਗ ਪੱਤਰ ਲੈ ਕੇ ਜਿਰੀ ਅਕਾਲ ਤਖਤ ਸਾਹਿਬ ਦੇ ਸਕਰੇਟ ਦੇ ਪਹੁੰਚਿਆ ਗਿਆ ਪਰ ਅਕਾਲ ਤਖਤ ਸਾਹਿਬ ਦੇ ਸਕਰੇਟ ਦੇ ਤਾਲਾ ਲੱਗਾ ਹੋਣ ਕਰਕੇ ਮਜਬੂਰਨ ਹੋਣਾ ਵੱਲੋਂ ਆਪਣਾ ਮੰਗ ਪੱਤਰ ਬਾਹਰ ਦੀਵਾਰ ਤੇ ਹੀ ਚਿਪਕਾਉਣਾ ਪਿਆ ਦੂਜੇ ਪਾਸੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਖਾਲਸਾ ਦੇ ਵਰਕਿੰਗ ਪ੍ਰਧਾਨ ਪਰਮਜੀਤ ਸਿੰਘ ਮੱਢਨੇ ਕਿਹਾ ਕਿ ਵੱਡੀ ਤਰਸਦੀ ਦੀ ਗੱਲ ਹੈ ਕਿ ਅਕਾਲ ਤਖਤ ਸਾਹਿਬ ਦੇ ਸੱਤੇ ਤੇ ਮੰਗ ਪੱਤਰ ਲੈਣ ਵਾਲਾ ਕੋਈ ਵੀ ਵਿਅਕਤੀ ਉਹਨਾਂ ਨੂੰ ਨਹੀਂ ਮਿਲਿਆ ਪਰਮਜੀਤ ਲਾਹੌਰ ਜੀ ਇੱਕ ਸਟੈਪ ਥੱਲੇ ਹੋ ਜਿਓ ਜਰਾ ਥੱਲੇ ਆ ਜਿਓ ਜੀ ਇੱਕ ਸਟੈਪ ਹਾਂ ਜੀ ਇੱਕ ਟੇਲ ਨਾ ਸ਼੍ਰੀ ਕਾਲ ਤਖਤ ਸਾਹਿਬ ਕੀ ਮੱਗ। ਭਾਈ ਗੁਰਜੀ ਅੱਜ ਤੁਸੀਂ ਪਹੁੰਚੇ ਹੋ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਾਡਾ ਆਉਣ ਦਾ ਜਿਹੜਾ ਮੁੱਖ ਕਾਰਨ ਆ ਉਹ ਇਹ ਆ ਕਿ ਪਿਛਲੇ ਦਿਨੀ ਇੱਥੋਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਤਨਖਾਹ ਸੁਣਾਈ ਗਈ। ਜਿਨ੍ਹਾਂ ਨੇ ਆਪਣੇ ਗੁਨਾਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੋਲ੍ਹ ਕੇ ਮੰਨੇ ਨੇ। ਉਹ ਗੁਨਾਹ ਜਿਹੜੇ ਆ ਉਹ ਕੋਈ ਆਮ ਧਾਰਮਿਕ ਅਵਗਿਆ ਨਹੀਂ ਹੋਈ। ਕਿ ਕਿਵੇਂ ਥਾਂ ਦੇ ਉੱਤੇ ਕੋਈ ਇੱਕ ਛੋਟੀ ਮੋਟੀ ਧਾਰਮਿਕ ਗਲਤੀ ਹੋ ਗਈ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਸਲਾ ਆ। ਔਰ ਉਹ ਲੋਕ ਮੰਨੇ ਨੇ 2015 ਦਾ ਜਿਹੜਾ ਅਜੋਕੇ ਸਮੇ ਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਜਦੋਂ ਮੋਢ ਵੇਖੋ ਕਿੱਥੋਂ ਵੱਜਦਾ ਆ। ਤੇ ਮੋਢ ਵੱਜਦਾ ਆ ਜਦੋਂ ਸੌਦੇ ਸਾਧ ਨੂੰ ਮਾਫੀ ਦਿੱਤੀ ਜਾਂਦੀ ਆ। ਔਰ ਮਾਫੀ ਦੇ ਰੋਸ ਦੇ ਵਿੱਚ ਪੰਥ ਸੜਕਾਂ ਤੇ ਉਤਰਦਾ ਆ। ਫਿਰ ਉਸ ਰੋਸ ਨੂੰ ਪਟਕਾਉਣ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਵੀ ਹੁੰਦੀ ਔਰ ਉਹ ਬੇਦਵੀ ਹਣ ਕਿੰਨੇ ਕਰਾਈ ਸਭ ਸਾਬਤ ਹੋ ਚੁੱਕਿਆ ਹੈ ਫਿਰ ਉਸ ਸਮੇਂ ਅਕਾਲੀ ਦਲ ਦੀ ਸਰਕਾਰ ਆ ਔਰ ਕਮਾਲ ਦੀ ਗੱਲ ਕਿ ਮੌਜੂਦਾ ਸਮੇਂ ਦੇ ਅਕਾਲੀ ਦਲ ਨੂੰ ਲੀਡ ਕਰਨ ਵਾਲੇ ਸੁਖਬੀਰ ਸਿੰਘ ਬਾਦਲ ਤੇ ਸਮੁੱਚੀ ਲੀਡਰਸ਼ਿਪ ਜਿਹੜੀ ਪਿਛਲੇ 9 ਸਾਲਾਂ ਤੋਂ ਇਹ ਝੂਠ ਬੋਲਦੀ ਆ ਰਹੀ ਸੀ ਪੇ ਨਹੀਂ ਅਸੀਂ ਸਾਡਾ ਇਹਦੇ ਵਿੱਚ ਕੋਈ ਹੱਕ ਨਹੀਂ ਅਸੀਂ ਨਹੀਂ ਕਰਵਾਇਆ ਜਿਨ੍ਹਾਂ ਜਿਨ੍ਹਾਂ ਆਵਾਜ਼ ਚੁੱਕੀ ਇਥੋਂ ਤੱਕ ਕਿ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਸਹਬਾਨ ਨਹੀਂ ਬਖਸ਼ੇ ਉਹਨਾਂ ਨੂੰ ਇਹਨਾਂ ਨੇ ਛੁੱਟੀ ਕੀਤੀ ਇਥੋਂ ਕੱਢਿਆ ਜਿਹੜੀ ਜਿਹੜੀ ਪੰਥਕ ਸੰਸਥਾਵਾਂ ਨੇ ਇਹਨਾਂ ਦੇ ਖਿਲਾਫ ਬੋਲਿਆ ਉਹਨਾਂ ਨੂੰ ਜੇਲ੍ਹਾਂ ਚ ਸੁਟਿਆ ਸਾਡੇ ਕਾਰਕੁਨ ਉਹਨਾਂ ਦਿਨਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਰਹਿ ਕੇ ਆਏ ਨੇ ਤਿੰਨ ਤਿੰਨ ਮਹੀਨੇ ਸਜ਼ਾ ਕੱਟ ਕੇ ਆਏ ਨੇ ਸਿਰਫ ਸੱਚ ਬੋਲਣ ਦੇ ਲਈ ਤੇ ਸਜ਼ਾਵਾਂ ਦੇ ਛੋਟੀਆਂ ਰਹਿ ਗਈਆਂ ਜਿਹੜੇ ਬੰਦੇ ਬਦਵੀ ਦੇ ਰੋਸ ਵਜੋਂ ਸਿੰਘ ਸੜਕਾਂ ਤੇ ਬੈਠੇ ਸੀ ਇਹਨਾਂ ਨੇ ਗੋਲੀਆਂ ਮਾਰ ਕੇ ਸ਼ਹੀਦ ਕੀਤੇ ਔਰ ਕਿਆ ਕਮਾਲ ਦੀ ਗੱਲ ਆ ਕਿ ਢਿੱਲੇ ਜੇ ਮੂੰਹ ਦੇ ਨਾਲ ਇੱਥੇ ਆ ਕੇ ਮੰਨ ਲਿਆ ਜੀ ਸਾਥੋਂ ਗਲਤੀਆਂ ਹੋ ਗਈਆਂ ਤੇ ਤੁਸੀਂ ਇਹ ਕਹਦੇ ਹੋ ਜੀ ਉਹ ਨਮਾਣਾ ਸਿੱਖ ਬਣ ਗਿਆ ਔਰ ਨਮਾਣਾ ਸਿੱਖ ਉਹ ਹੁੰਦਾ ਆ ਜਿਹੜਾ ਖੁਦ ਚੱਲ ਕੇ ਆਵੇ ਕਿ ਮੇਰੇ ਕੋਲੋਂ ਭਾਈ ਗਲਤੀ ਹੋ ਗਈ ਸੀ ਮੈਨੂੰ ਮaaf ਕਰ ਦਿਓ ਇਨੂੰ 9 ਸਾਲ ਪੰਥ ਨੇ ਕਸੀੜ ਕੇ ਇੱਥੇ ਲਿਆਂਦਾ ਆ ਸੁਖਬੀਰ ਸਿੰਘ ਬਾਦਲ ਉਹਨਾਂ ਇਹ ਨਮਾਣੇ ਸਿੱਖ ਨਹੀਂ ਹੈਗੇ ਇਹ ਪਿਓਰ ਰਾਜਨੀਤਿਕ ਬੰਦੇ ਨੇ ਜਿਨ੍ਹਾਂ ਨੇ ਸਿੱਖੀ ਦਾ ਮਖੌਟਾ ਚਾੜਿਆ ਆ ਔਰ ਉਹ ਬੰਦੇ ਨੇ ਮੰਨਿਆ ਫਿਰ ਤਨਖਾਹ ਲੱਗੀ ਜਿਹੜੀ ਘਟਨਾ ਕੱਲ ਵਾਪਰੀ ਇੱਥੇ ਭਾਈ ਨਰੈਨ ਸਿੰਘ ਚੋੜੇ ਵੱਲੋਂ ਹੋਈ ਉਹਦੇ ਬਾਰੇ ਕਮੈਂਟ ਬਾਅਦ ਵਿੱਚ ਪਰ ਜਿਸ ਅਕਾਲੀ ਦਲ ਨੂੰ ਪੈਰਾਂ ਦੇ ਉੱਤੇ ਖੜੇ ਕਰਨ ਦੇ ਲਈ ਜਿਵੇਂ ਅਕਾਲੀ ਦਲ ਨੂੰ ਲੀਹਾਂ ਤੇ ਲਿਆਉਂਦੇ ਲਈ ਅਕਾਲ ਤੱਕ ਸੈਭ ਤੱਕ ਸਿੰਘ ਸਹਿਬਾਨ ਤੱਕ ਸੀਰੀਅਸਨੈਸ ਦੇ ਨਾਲ ਕਦਮ ਚੁੱਕ ਰਹੇ ਨੇ ਤੇ ਇਹ ਕਹਿ ਰਹੇ ਨੇ ਕਿ ਅਗਲੀ ਭਰਤੀ ਖੋਲੀ ਜਾਵੇ ਤੇ ਇਹਨਾਂ ਦੇ ਅਸਤੀਫੇ ਪ੍ਰਵਾਨ ਕੀਤੇ ਜਾਣ ਜਿਨ੍ਹਾਂ ਨੇ ਅਸਤੀਫੇ ਦੇ ਦਿੱਤੇ ਨੇ ਪਹਿਲੀ ਅਵਗਿਆ ਸ਼੍ਰੋਮਣੀ ਅਕਾਲੀ ਦਲ ਦੀ ਫੇਰ ਵੇਖੋ ਤਿੰਨ ਦਿਨ ਦਾ ਸਮਾਕਾਲ ਤੱਕ ਸੈਭ ਦੀ ਸਲੀਪ ਤੋਂ ਮਿਲਿਆ ਹੀ ਲੰਗ ਗਿਆ ਕੱਲ ਕੋਈ ਫੈਸਲਾ ਕੋਈ ਅਸਤੀਫਾ ਪ੍ਰਵਾਨ ਹੋਇਆ ਹੋਵੇ ਇਹਨਾਂ ਦਾ ਨਹੀਂ ਓਦਾਂ ਕਹਿਣਗੇ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਬੜੇ ਸਮਰਪਤ ਆ ਇਹ ਸਮਰਪਤਾ ਤੁਹਾਡੀ ਕਿ ਪਹਿਲਾ ਫੈਸਲਾ ਨਹੀਂ ਤੁਸੀਂ ਮੰਨਿਆ ਫਿਰ ਤੁਸੀਂ ਆਪਣੇ ਅੱਗੇ ਭਰਤੀ ਕਿਹੋ ਜਿਹੇ ਬੰਦੇ ਕੀਤੇ ਨੇ ਆਕਾਲੀ ਦਲ ਨੇ ਪਠਾਨਕੋਟ ਦੇ ਯੂਥ ਦਾ ਪ੍ਰਧਾਨਕ ਸ਼੍ਰੋਮਣੀ ਆਕਾਲੀ ਦਲ ਦਾ ਜਸਪ੍ਰੀਤ ਸਿੰਘ ਰਾਣਾ ਜਿਹੜਾ ਕਿ ਲਹਿਰ ਤੇ ਚਲਾਉਂਦਾ ਪਗੜੀ ਸੰਭਾਲ ਜਟਾ ਹੈ ਉਹਦੇ ਨਾਲ ਜੁੜੇ ਹੋਏ ਲੋਕ ਨੇ ਪੱਗਾਂ ਬੰਨਨ ਦਾ ਢੋਂਗ ਕਰਦੇ ਨੇ ਤੇ ਉਸ ਬੰਦੇ ਦੀ ਆ ਕੇ ਮਗਰੋਂ ਪੱਗ ਲਾਉਂਦੇ ਨੇ ਜਿੰਨੂੰ ਦਸਾਂ ਬੰਦਿਆਂ ਨੇ ਫੜਿਆ ਆ ਮਗਰੋਂ ਆ ਕੇ ਲਾਈਏ ਕਈ ਕੱਲ ਦਲਜੀਤ ਸਿੰਘ ਚੀਮਾ ਨੇ ਸ਼ਰਿਆਮ ਪ੍ਰੈਸ ਦੇ ਚ ਝੂਠ ਬੋਲ ਰਹੇ ਨੇ ਕਿ ਜੀ ਝਗੜਾ ਵਿੱਚੋਂ ਲੜ ਰਹੇ ਆ ਜਾਂ ਉਹਦੇ ਵਿੱਚੋਂ ਲੱਤ ਗਈ ਲੜਾਈ ਝਗੜੇ ਚ ਲੱਗੀ ਲੱਥੀ ਪੱਗ ਵੱਖਰੀ ਚੀਜ਼ ਆ ਪਰ ਜਾਨ ਬੁੱਝ ਕੇ ਮਗਰੋਂ ਆ ਕੇ ਹੱਥ ਪਾ ਕੇ ਲਾਈ ਗਈ ਪੱਗ ਵੱਖਰੀ ਚੀਜ਼ ਹੈ ਜੇ ਤੇ ਮੈਗਨਾ ਸ਼ੁਕਰ ਅਕਾਲਪੁਰ ਕੁਆਇ ਗੁਰੂਦਾ ਕੇ ਤੁਹਾਡੇ ਕੈਮਰੇ ਉੱਥੇ ਸੀਗੇ ਨਹੀਂ ਤੇ ਇਹਨਾਂ ਨੇ ਪੈਰਾਂ ਤੇ ਪਾਣੀ ਥੋੜੀ ਪੈਣ ਦੇਣਾ ਬੇਅਦਬੀ ਵਾਂਗੂ ਨੌ ਸਾਲ ਇਹਨਾਂ ਨੇ ਪੈਰਾਂ ਤੇ ਪਾਣੀ ਥੋੜੀ ਪੈਣ ਦਿੱਤਾ ਵੀ ਅਸੀਂ ਸਾਡਾ ਇਹ ਕੋਈ ਰੋਲ ਨਹੀਂਗਾ ਹੁਣ ਮੰਨੇ ਨੇ ਤੇ ਜੇ ਕੱਲ ਤੁਹਾਡੇ ਉੱਥੇ ਕੈਮਰੇ ਨਾ ਹੁੰਦੇ ਤੇ ਜਿਸ ਤਰੀਕੇ ਦੇ ਨਾਲ ਅਜੇ ਵੀ ਵੇਖੋ ਕੈਮਰੇ ਹੋਣ ਦੇ ਬਾਵਜੂਦ ਝੂਠ ਬੋਲ ਰਹੇ ਨੇ ਵੀ ਨਹੀਂ ਜੀ ੱੱਕੇ ਮੁੱਕੀ ਦੇ ਚਲੱਥ ਗਈ ਜਦੋਂ ਮੈਂ ਮੈਂ ਜਦੋਂ ਤੇ ਪੂਰਾ ਧੱਕਾਮੁਕੀ ਚੱਲ ਰਿਹਾ ਸੀ ਉਦੋਂ ਨਹੀਂ ਲੱਥੀ ਉਦੋਂ ਠੀਕ ਠਾਕ ਹੀ ਪੱਗ ਜਦੋਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੜ ਕੇ ਲੈ ਕੇ ਜਾ ਰਹੀ ਆ ਬੰਦਿਆਂ ਨੇ ਬਾਹਾਂ ਫੜੀਆਂ ਨੇ ਕਿਸੇ ਨੇ ਧੌਣ ਦੇ ਉੱਤੋਂ ਦੀ ਹੱਥ ਪਾਇਆ ਉਦੋਂ ਪੱਗ ਨਹੀਂ ਲੱਥੀ ਇਹ ਬੰਦਾ ਮਗਰੋਂ ਆਉਂਦਾ ਛਾਲ ਮਾਰ ਕੇ ਪੱਗ ਨੂੰ ਹੱਥ ਪਾਉਂਦਾ ਜਿਹੜੀ ਪੱਗ ਲੱਥਦੀ ਆ ਝਗੜੇ ਦੇ ਵਿੱਚ ਉਹ ਉਥੋਂ ਹੀ ਲੱਥ ਕੇ ਥੱਲੇ ਡੇਪ ਪੈਂਦੀ ਆ ਉਹਨੇ ਹੱਥ 'ਚ ਫੜੀ ਤੇ ਪਛਾਣ ਲਿਆ ਕੇ ਸੁੱਟੀਏ ਇਹੋ ਜੇ ਤੁਸੀਂ ਲੋਕ ਅਕਾਲੀ ਦਲ ਦੇ ਚ ਸ਼ਾਮਲ ਕੀਤੇ ਨੇ ਤੇ ਇੱਕ ਸਵਾਲੀਆ ਚਿੰਨ ਬਣਦਾ ਵੀ ਇਸ ਅਕਾਲੀ ਦਲ ਨੂੰ ਬਚਾ ਕੇ ਕਰਨਾ ਵੀ ਕੀ ਹੈ ਇਹ ਅਕਾਲੀ ਦਲ ਜਿਹੜਾ ਸਾਡੀਆਂ ਪੱਗਾਂ ਦੇ ਲਈ ਜਿਹੜਾ ਸਾਡੇ ਕਕਾਰਾਂ ਦੇ ਲਈ ਜਿਹੜਾ ਸਿੱਖੀ ਦੇ ਲਈ ਕੁਰਬਾਨੀਆਂ ਦਿੰਦਾ ਸੀ ਉਹੀ ਅਕਾਲੀ ਦਲ ਸਾਡੀਆਂ ਪੱਗਾਂ ਲਾਉਣ ਨੂੰ ਤੁਰ ਪਿਆ ਇਹੋ ਜੇ ਅਕਾਲੀ ਦਲ ਨੂੰ ਬਚਾ ਕੇ ਅਸੀਂ ਕਿਹੜੇ ਚਾਰ ਚੰਦ ਲਾ ਲਾਂਗੇ ਨਾਮ ਰਹਿ ਗਿਆ ਅਕਾਲੀ ਦਲ ਦਾ ਪਹਿਲਾਂ ਇੱਕ ਨਾਰਾ ਹੁੰਦਾ ਸੀ ਹਮ ਆ ਅਕਾਲੀ ਪੰਥ ਕੇ ਵਾਲੀ ਅੱਜ ਦੇ ਅਕਾਲੀ ਦਰ ਨੂੰ ਬਦਲ ਲੈਣਾ ਚਾਹੀਦਾ ਇਹਨਾਂ ਨੂੰ ਹੁਣ ਕਹਿ ਦੇਣਾ ਚਾਹੀਦਾ ਵੀ ਹਮ ਅੱਜ ਕੇ ਅਕਾਲੀ ਬਾਦਲ ਕੇ ਵਾਲੀ ਇਹ ਤੋਂ ਅੱਗੇ ਕੁਝ ਨਹੀਂ ਹੈਗੇ ਬਾਦਲ ਪਰਿਵਾਰ ਤੋਂ ਅੱਗੇ ਇਹਨਾਂ ਨੂੰ ਕੁਝ ਨਹੀਂ ਦਿਖਦਾ ਪਿਆ ਔਰ ਸੁਖਬੀਰ ਬਾਦਲ ਦੇ ਉੱਤੇ ਚੱਲੀ ਗੋਲੀ ਤੇ ਇਹਨਾਂ ਨੂੰ ਦੇਖ ਕੇ ਤੇ ਹਾ ਹਾ ਕਾਰਮਚਾਲੀ ਵੀ ਜੀ ਵੇਖੋ ਆ ਹੋ ਗਿਆ ਅੱਜ ਸਿੱਖਾਂ ਦੇ ਹਿਰਦੇ ਬਲੁੰਦਰੇ ਗਏ ਅਕਾਲ ਤਖਤ ਦੇ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ ਤਹਾਡੇ ਹਿਰਦੇ ਕਾਦੇ ਨਾ ਬਲੁੰਦਰੇ ਜਾਣੇ ਜਿਹੜੇ ਬਦਵੀ ਦੇ ਨਾਲ ਨਹੀਂ ਬਲੁੰਦਰੇ ਗਏ ਤੇ ਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚਲੀ ਤੇ ਤੁਹਾਡੇ ਹਿਰਦੇ ਬਲੁੰਦਰੇ ਗਏ ਇਹਦਾ ਮਤਲਬ ਤੁਹਾਡੇ ਲਈ ਬਾਦਲ ਉੱਤੇ ਨੇ ਗੁਰੂ ਤੋਂ ਵੀ ਉੱਤੇ ਤੇ ਹੁਣ ਤੁਸੀਂ ਨਾਮ ਗੁਰੂ ਰਾਮਦਾਸ ਦੇ ਦਰ ਦਾ ਵਰਤਦੇ ਹੋ ਤੇ ਜਿਸ ਦਿਨ ਗਲੀਆਂ ਚੰਗ ਖੁਲਾ ਰਹੀ ਸੀ ਉਸ ਦਿਨ ਤੁਹਾਨੂੰ ਗੁਰੂ ਰਾਮਦਾਸ ਜਿੱਤੇ ਨਹੀਂ ਆਇਆ ਉਸ ਦਿਨ ਤੁਸੀਂ ਕੀ ਕੀਤਾ ਉਸ ਦਿਨ ਤੁਹਾਡੀਆਂ ਪ੍ਰੈਸ ਕਾਨਫਰੈਂਸਾਂ ਕਿੱਥੇ ਗਈਆਂ ਉਸ ਦਿਨ ਤੇ ਤੁਸੀਂ ਆਪਣੀ ਪੁਲਿਸ ਨੂੰ ਆਰਡਰ ਦੇ ਕੇ ਤੇ ਬੰਦੇ ਮਾਰਦੇ ਫਿਰਦੇ ਪਹੁੰਚੇ ਜੇ ਮੰਗ ਪੱਤਰ ਦੇਣ ਲੇਕਿਨ ਕੋਈ ਮਿਲਿਆ ਨਹੀਂ ਚਪਕਾ ਕੇ ਜਾਣਾ ਪਿਆ ਕੀ ਮਾਮਲਾ ਹੈ ਸਾਰਾ ਮਾਮਲਾ ਭਾਈ ਨਰਾਇਣ ਸਿੰਘ ਚੌੜੇ ਦੀ ਪકડ ਦਾ ਹੈ ਜੀ ਇਸ ਬਾਰੇ ਵਿੱਚ ਕੋਈ ਗੱਲ ਨਹੀਂ ਕਰਨੀ ਕਿ ਉਹਨਾਂ ਨੇ ਕਿੱਥੇ ਐਕਸ਼ਨ ਕਿਉਂ ਲਾਇਆ ਤੇ ਬਾਰੇ ਭਾਈ ਨਰਾਇਣ ਸਿੰਘ ਚੌੜਾ ਜੀ ਜੋ ਉਹਨਾਂ ਨੇ ਕੀਤਾ ਪੁਲਿਸ ਪ੍ਰਸ਼ਾਸਨ ਨੇ ਉਹਦੇ ਤੇ ਕਾਨੂੰਨੀ ਕਾਰਵਾਈ ਕਰਨੀ ਹੈ ਔਰ ਹੋ ਵੀ ਰਹੀ ਹੈ ਰਿਮਾਂਡ ਵੀ ਲੈ ਲੈ ਕੇ ਆਏ ਜੀ ਸਜ਼ਾਵਾਂ ਵੀ ਹੋਣਗੀਆਂ ਪਰ ਸਾਡਾ ਇੱਕ ਸਵਾਲ ਆ ਕਿ ਜਿਹੜੀ ਇੱਕ ਅਕਾਲੀ ਦਲ ਦਾ ਯੂਥ ਆਪੋ ਵਾਲਾ ਜਸਪ੍ਰੀਤ ਰਾਣੇ ਵੱਲੋਂ ਜੀ ਇਸ ਨੂੰ ਆ ਕੇ ਜਾਨ ਬਚ ਕੇ ਦੀ ਪੱਗ ਲਾਈ ਗਈ ਆ ਇਹ ਜਾਇਜ਼ ਹੈ ਆਪੋ ਵਾਲੋ ਲੜਾਈ ਦੇ ਵਿੱਚ ਪੱਗ ਨਹੀਂ ਕਿ ਰਹੀ ਜਾਨ ਬਚ ਕੇ ਲਾਈ ਗਈ ਆ ਔਰ ਰੰਝ ਲੈ ਕੇ ਅਕਾਲ ਤਖਤ ਸਾਹਿਬ ਤੇ ਪਹੁੰਚੇ ਆ ਉਮੀਦ ਕਰਦੇ ਆ ਕਿ ਬਹੁਤ ਜਲਦ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਫੈਸਲਾ ਲਏਗਾ ਜੀ ਕਿ ਨਹੀਂ ਤੇ ਮਜਬੂਰਨ ਪੰਥ ਨੂੰ ਕੋਈ ਖਾਸ ਵਾਰਾ ਪਰ ਤੁਹਾਡਾ ਤਾਂ ਮੰਗ ਪੱਤਰ ਤੱਕ ਨਹੀਂ ਸਵੀਕਾਰ ਕੀਤਾ ਗਿਆ ਦੋਨੇ ਪਾਸੇ ਤੁਸੀਂ ਗਏ ਜੀ ਇਹਦੇ ਬਾਰੇ ਮੈਂ ਪਹਿਲਾਂ ਬੋਲ ਚੁੱਕਾ ਹਾਂ ਐਡਮਿਨਿਸਟ੍ਰੇਸ਼ਨ ਬੁਰੀ ਤਰ੍ਹਾਂ ਫੇਲ ਹੋਈ ਪਈ ਆ ਅਕਾਲਤਬ ਸਾਹਿਬ ਜੀ ਕੋਈ ਬੰਦਾ ਨਹੀਂ ਇਸ ਦਾ ਤ੍ਰੇਦ ਕੋਈ ਸੈਕੰਡ ਹੈਡ ਕਮਾਂਡ ਨਹੀਂ ਜੀ ਸਿੰਘ ਸਾਹਿਬਾਂ ਨੂੰ ਕੰਮ ਪੈ ਸਕਦੇ ਨੇ ਰੁਝੇਵੇਂ ਨੇ ਅਸੀਂ ਉਹਨਾਂ ਦਾ ਆਦਰ ਮਾਨ ਸਤਕਾਰ ਕਰਦੇ ਹਾਂ ਜਾਨਾ ਵੀ ਚਾਹੀਦਾ ਸਾਫ ਤਾਂ ਜੀ ਪਰ ਕੋਈ ਦੂਸਰਾ ਤੀਸਰਾ ਬੰਦਾ ਨਹੀਂ ਮਗਰ ਜਿਹੜਾ ਆਏ ਗਏ ਬੰਦੇ ਦੀ ਅਕਾਲਤਬ ਸਾਹਿਬ ਤੋਂ ਸੁਣਵਾਈ ਹੋ ਸਕੇ ਇੱਕ ਪਾਸੇ ਤਾਂ ਅਸੀਂ ਇਹ ਦੁਨੀਆ ਤੇ ਅਜ ਪ੍ਰਚਾਰ ਦਿਆਂ ਕਿ ਸਿੱਖਾਂ ਦੇ ਹਰ ਮਸਲੇ ਕਾਲ ਤੱਕ ਸਾਬ ਦੇ ਉੱਤੇ ਜਿਹੜੇ ਹੋਣੇ ਚਾਹੀਦੇ ਸਰਵੋੱਚ ਹੋਣਾ ਚਾਹੀਦਾ ਜੀ ਕਦੀ ਤੁਸੀਂ ਵੇਖੀ ਕਿ ਸਰਵੋੱਚ ਸੰਸਥਾ ਆਵੇ ਤੇ ਸੰਸਥਾ ਦੇ ਉੱਤੇ ਕੋਈ ਬੰਦਾ ਹੀ ਨਾ ਹੋਵੇ ਇਹ ਬਹਾਨੇ ਸਭ ਮਤਲਬ ਐਡਮਿਨਿਸਟ੍ਰੇਸ਼ਨ ਦੇ ਉੱਤੇ ਸਵਾਲ ਆ ਤਾਂ ਇਸ ਮਜਬੂਰਾਂ ਵਾਸਤੇ ਸਾਨੂੰ ਅੱਜ ਚੇਤਨੀ ਕਿ ਲੱਗਦਾ ਕਿ ਕੱਲ ਤੱਕ ਜਿਹੜਾ ਤੁਹਾਡਾ ਮੰਗ ਪੱਤਰ ਆ ਉੱਥੇ ਚਿਪਕਿਆ ਰਹਿ ਸਕਦਾ ਰਹਿ ਜਾਏਗਾ ਤਾਂ ਸ਼ਾਇਦ ਕੋਈ ਪੜਾ ਵੀ ਲਾਵੇ ਜੇ ਨਾ ਆ ਰਿਹਾ ਤਾਂ ਵੀ ਇਹ ਪੜ ਲੈਣਗੇ ਦੋਵਾਂ ਦੇ ਸਾਡਾ ਮੈਸੇਜ ਪਹੁੰਚ ਜਾਏਗਾ ਪਰ ਮੈਨੂੰ ਇਹਦੀ ਆਸ ਬਹੁਤ ਘੱਟ ਹੈ ਕਿ ਕੱਲ ਤੱਕ ਕਿਆ ਰਹੇ ਜੀ ਕਿਉਂਕਿ ਫੇਰ ਉਹਨਾਂ ਚਾਟੋ ਦੇ ਨਹੀਂ ਮੈਸੇਜ ਪਹੁੰਚ ਗਿਆ ਹਣਾ ਤਾਂ ਕੋਈ ਨਾ ਕੋਈ ਘੰਟੇ ਚ ਆਇਆ ਲਓ ਜੀ ਪਰ ਜੇ ਕਈ ਰਿਆਂ ਦੇ ਥੋੜੇ ਚਾਂਸਸ ਵੀ ਸੱਚ ਹੋਣੇ ਪੜਦੇ ਹੁੰਦੇ ਹੋ ਸਕਦਾ ਕੱਲ ਤੱਕ ਲੱਗਾ ਵੀ ਰਹੇ ਜੀ ਤੇ ਜੇ ਕੱਲ ਨੂੰ ਆ ਕੇ ਦਫ਼ਤਰ ਖੋਲਣ ਕਿ ਸਾਡਾ ਹੈ ਮੰਗ ਪੱਤਰ ਲੈ ਲੈਣ ਤੇ ਅੱਗੇ ਦਾ ਸਾਡਾ ਸੁਝਾਅ ਆ ਕਿ ਭਾਈ ਜੇ ਤੁਸੀਂ ਤੁਹਾਨੂੰ ਛੁੱਟੀ ਹੁੰਦੀ ਆ ਤੁਸੀਂ ਇਹਦੇ ਨਹੀਂ ਬਹਿਣਾ ਹੁੰਦਾ ਤੇ ਕੋਈ ਨਾ ਕੋਈ ਇੱਕ ਵਾਧਾ ਜ਼ਿੰਮੇਵਾਰ ਬੰਦਾ ਆ ਤੇ ਭਾਲ ਕੇ ਜਾਇਆ ਕਰੋ ਜਿਹੜਾ ਆਏਗੀ ਸੰਗਤ ਨੂੰ ਜਵਾਬ ਦੇ ਹੋ ਸਕੇ ਅਕਾਲ ਤਖਤ ਜੀ ਮੰਤੀ ਐਸਜੀਪੀਸੀ ਮੈਂਬਰ ਆਏ ਸੀ ਉਹਨਾਂ ਨੇ ਮੰਗ ਪੱਤਰ ਦਿੱਤਾ ਉਹਨਾਂ ਨੇ ਕਿਹਾ ਕਿ ਇਹ ਹਮਲਾ 84 ਦੀ ਯਾਦ ਦਿਵਾਉਂਦਾ ਹੈ ਦੂਜੇ ਪਾਸੇ ਉਹਨਾਂ ਨੇ ਕਿਹਾ ਜੋ ਪੱਗ ਉਤਰੀ ਆ ਉਹਦੇ ਲਈ 9 ਦਸੰਬਰ ਨੂੰ ਜੋ ਅੰਤਰੀਂ ਕਮੇਟੀ ਦੀ ਮੀਟਿੰਗ ਰੱਖੀ ਗਈ ਉਹਦੇ ਚ ਫੈਸਲਾ ਲਿੱਤਾ ਜਾਏਗਾ ਕਿਸ ਤਰ੍ਹਾਂ ਦੇਖਦੇ ਉਹਨਾਂ ਦੇ ਦੋਨਾਂ ਬਿਆਨਾਂ ਨੂੰ ਤੱਕ ਦਾ ਜੇ ਇਹਨਾਂ ਨੇ ਜੁਮੇਵਾਰ ਸੱਜਣਾ ਨੇ ਫੈਸਲਾ ਲਿਆ ਹੈ ਆਪਣੇ ਹੱਥ ਦੇ ਬਸ ਇਹ 9 ਤਰੀਕ ਦੀ ਉਡੀਕ ਕਰਾਂਗੇ ਜੀ ਜੇ ਨਾ ਆਇਆ ਤੇ 10 ਤਰੀਕ ਨੂੰ ਅਗਲਾ ਪ੍ਰੋਗਰਾਮ ਦੱਸਿਆ ਜਾਏਗਾ ਕੌਮ ਕੇ ਤੇ ਬਾਰੇ ਕੀ ਹੋਏਗਾ ਇਹਨੂੰ ਕੋਈ ਛੋਟਾ ਮੋਟਾ ਐਕਸ਼ਨ ਨਾ ਲਿਆ ਜਾਵੇ ਵੀ ਰਾਹ ਜਾਂਦੇ ਕਿਸੇ ਸਿੱਖ ਦੇ ਉੱਤੇ ਹੀ ਕਦੇ ਧੱਕਾ ਵੱਜਿਆ ਪੱਗ ਲਾਤੀ ਜੀ ਇੱਕ ਪਿਛਲੇ 50 ਸਾਲ ਦਾ ਖਾਲਸਾਣ ਦੇ ਵਿਚਾਰਧਾਰਾ ਤੇ ਡ੍ਰਿਡ ਹੋ ਕੇ ਲੜ ਰਹੇ ਪੰਥਬੰਦੇ ਪੰਥਕ ਬੰਦੇ ਦੀ ਪੱਗ ਲਾਤੀ ਜੀ ਤੋ ਇਹਨੂੰ ਅਸੀਂ ਇਦਾਂ ਹੀ ਨਹੀਂ ਜਾਣ ਦੇਵਾਂਗੇ ਜੀ ਲੇਕਿਨ ਲੜਾਈ 'ਚ ਨਹੀਂ ਬਾਵਾ ਫੜੀਆਂ ਬੰਦੇ ਦੀਆਂ ਧੌਣ ਫੜੀ ਬੰਦੇ ਦੀ ਮਗਰੋਂ ਆ ਕੇ ਤੁਸੀਂ ਉੱਤੇ ਹਮਲਾ ਕਰ ਰਹੇ ਹੋ ਵੱਡੇ ਸੂਰਬੀਰ ਹੋ ਜੇ ਤੇ ਸਾਹਮਣੇ ਹੋ ਕੇ ਟੱਕਰ ਦੋ ਜੀ ਲੇਕਿਨ ਅਗਲੀ ਗੱਲ ਜਿਹੜੀ ਤੁਸੀਂ ਕਹਿ ਕਿ 84 ਦੀ ਯਾਦ ਦਿਵਾਤੀ 84 ਦੇ ਵਿੱਚ ਜਿਹੜੇ ਇੱਥੇ ਆ ਕੇ ਜੋ ਕੁਝ ਹੋਇਆ ਹੈ ਉਹ ਸਾਨੂੰ ਪਤਾ ਆ। ਜੀ ਗੋਲੀ ਕਿਹਦੇ ਵੱਲੋਂ ਚਲਾਈ ਗਈ ਤੇ ਕਿਹਦੇ ਵੱਲ ਚੱਲੀ ਹੈ ਵੀ ਸਾਨੂੰ ਪਤਾ ਆ। ਜੀ ਇੱਥੇ ਗੋਲੀ ਕਿਹਦੇ ਵੱਲੋਂ ਤੇ ਕਿਹਦੇ ਵੱਲ ਚੱਲੀ ਆ ਇਹ ਵੀ ਪਤਾ ਹੋਣਾ ਚਾਹੀਦਾ। ਜੀ ਉਦੋਂ ਗੋਲੀ ਚੰਡੀ ਸੀ ਜਿਹੜੇ ਹਕਾਂਦੇ ਲੜਦੇ ਪਏ ਸੀ ਉਹਨਾਂ ਵੱਲ। ਜੀ ਉਦੋਂ ਗੋਲੀ ਚਲਾਈ ਗਈ ਸੀ ਇੰਡੀਅਨ ਸਟੇਟ ਵੱਲੋਂ ਕਾਲ ਤਖਤ ਸਾਹਿਬ ਵੱਲ। ਜੀ ਹੁਣ ਗੋਲੀ ਚੱਲੀ ਏ ਉਸ ਬੰਦੇ ਵੱਲ। ਜਿਹੜਾ ਕਾਦਰ ਸਹਿਦ ਦੇ ਸਾਹਮਣੇ ਖਲੋ ਗਿਆ ਮੰਨ ਕੇ ਗਿਆ ਆ ਕਿ ਅਸੀਂ ਉਹਨਾਂ ਦੇ ਵਿੱਚ ਭਾਗੀਦਾਰ ਹੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਦਵੀ ਕੀਤੀ ਤੇ ਤੁਹਾਨੂੰ ਇਹ 84 ਦੇਖਦੀ ਇੱਕ ਪਾਸੇ ਹੱਕਾਂ ਲਈ ਲੜਨ ਵਾਲੇ ਬੰਦਿਆਂ ਦੇ ਉੱਤੇ ਗੋਲੀਆਂ ਚੱਲੀਆਂ ਤੇ ਦੂਜੇ ਪਾਸੇ ਇੱਕ ਤਨਖਾਈ ਆਪਾਂ ਦਾ ਜਿਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਦਵੀ ਕਰਾਉਣ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹ ਭੂਮਿਕਾ ਮੰਨੇ ਨੇ ਆਪਣੀ ਜੀ ਤੇ ਉਹਦੇ ਤੇ ਗੋਲੀ ਚੱਲੀ 84 ਦੇਖਦੀ ਜੇ 84 ਇਹ ਤੇ ਫਿਰ ਸਾਡੇ ਸਿਧਾਂਤ ਦਾ ਸਾਡੀ ਸਮਝ ਦਾ ਜਨਾਜਾ ਨਿਕਲ ਚੁੱਕਿਆ ਹੈ। ਲੇਕਿਨ ਵਿਕਰਮ ਸਿੰਘ ਮਜੀਠੀਆ ਦਾ ਕਹਿਣਾ ਹੈ ਮੈਂ ਨਰੈਨ ਸਿੰਘ ਚੋੜੇ ਨੂੰ ਸਿੱਖ ਹੀ ਨਹੀਂ ਮੰਨਦਾ ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਬਾਹਰ ਜਾ ਕੇ ਗੋਲੀ ਚਲਾਈ। ਵਿਕਰਮ ਸਿੰਘ ਮਜੀਠੀਆ। ਵਿਕਰਮਜੀਤ ਸਿੰਘ ਮਜੀਠੀਆ ਆਪ ਕੱਡੇ ਸਿੱਖ ਨੇ ਫਿਰ ਇਸ ਹਾਲ ਨਾ। ਜੀ। ਤੁਸੀਂ ਮੈਂ ਫੇਰ ਕਹਿ ਰਿਹਾ ਵੇਖੋ ਸਿੱਖੀ ਦੇ ਉੱਤੇ ਸਵਾਲ ਨਹੀਂ ਕਿਸੇ ਦੇ ਉੱਤੇ ਕਰਨਾ ਚਾਹੀਦਾ। ਹੋ ਸਕਦਾ ਨਿੱਜੀ ਸਿੱਖ ਹੋਵੇ ਜਿਵੇਂ ਵਿਕਰਮਜੀਤ ਸਿੰਘ ਮਜੀਠੀਆ ਕੱਡੇ ਕੋਟੇ ਸਿੱਖ ਹੋਣ। ਪਰ ਇਹ ਸਿੱਖੀ ਉਸ ਦਿਨ ਕਿਉਂ ਨਾ ਜਾ ਕੇ ਜਿੱਦਣ ਬਰਗਾੜੀ ਦੇ ਅੱਜ ਸੰਭ ਗੋਲੀਆਂ ਮਾਰ ਕੇ ਸ਼ਹੀਦ ਬਿਤੇ। ਜੀ ਜਦਨ ਚੌੜ ਸਦਾਨ ਦੇ ਵਿੱਚ ਤੁਹਾਡੀ ਤੁਹਾਡੀ ਜਿਹੜੀ ਸਰਕਾਰ ਹੀ ਉਹਨੇ ਗੋਲੀਆਂ ਚਲਾ ਕੇ ਸਿੱਖ ਸ਼ਹੀਦ ਕੀਤਾ ਹੈ ਦੋਵੇਂ ਮਸਲੇ ਗੁਰੂ ਗ੍ਰੰਥ ਸਾਹਿਬ ਦੇ ਤੇ ਇਹ ਸਿੱਖੀ ਤੁਹਾਡੀ ਉਦਣ ਜਾ ਕੇ ਜਦਨ ਸੁਖਬੀਰ ਬਾਦਲ ਤੇ ਆ ਇਹ ਸਿੱਖੀ ਨੇ ਕਿ ਇਹ ਬਾਦਲੀ ਜੀ ਹੁਣ ਅਗਲਾ ਸਟੈਪ ਕੀ ਹੋਏਗਾ ਤੁਹਾਨੂੰ 9 ਤਰੀਕ ਤੱਕ ਇੰਤਜ਼ਾਰ ਕਰਾਂਗੇ ਜਿਹੜੀ ਤੁਹਾਡੇ ਤੋਂ ਜਾਣਕਾਰੀ ਮਿਲੀ ਹੈ ਕਿ ਉਹਨਾਂ ਨੇ 9 ਤਰੀਕ ਤੱਕ ਦਾ ਸਮਾਂ ਕੀਤਾ ਆ ਕਿ ਅਸੀਂ 9 ਤਰੀਕ ਦੇ ਬਾਰੇ ਫੈਸਲਾ ਕਰਾਂਗੇ ਜੇ ਉਸ ਦਿਨ ਇਸ ਬੰਦੇ ਤੇ ਕੋਈ ਫੈਸਲਾ ਨਾ ਆਇਆ ਤਾਂ ਫਿਰ ਅਗਲਾ ਫੈਸਲਾ ਪੰਤ ਆਪੇ ਲਿਖੇਗਾ ਠੀਕ ਬੀਨ ਸਿੰਘ ਬਿੱਟੂ ਉਹਨੂੰ ਕਿਸ ਤਰ੍ਹਾਂ ਦਾ ਬਿਆਨ ਦਿੱਤਾ ਜਾ ਰਿਹਾ ਹੈ ਕਿ ਅਕਾਲੀ ਦਲ ਇੱਕ ਬੰਦੇ ਬੰਦੀ ਜਿਹਨਾਂ ਨੂੰ ਲੈ ਕੇ ਉਹਨਾਂ ਦੇ ਘਰ ਤੱਕ ਜਾਂਦੇ ਨੇ ਰਾਜਾ ਹਾਣਾ ਕਲਾ ਸਪੈਕਟਿਵ ਵਿੱਚ ਨਾਮ ਦਿੱਤਾ ਹੈ ਉਹ ਕਹਿੰਦੇ ਕਿ ਜੇ ਉਹਨਾਂ ਨੂੰ ਸਨਮਾਨ ਪਾ ਸਕਦੇ ਤੇ ਨਰੇਂਦਰ ਸਿੰਘ ਚੋੜਾ ਨੂੰ ਵੀ ਸਨਮਾਨਤ ਕਰਨਾ ਚਾਹੀਦਾ ਕਿਸ ਤਰ੍ਹਾਂ ਦੇਖਦੇ ਤੁਸੀਂ ਇਹ ਸਵਾਲ ਉਹਨਾਂ ਅਕਾਲੀ ਦਲ ਤੇ ਕੀਤਾ ਅਕਾਲੀ ਦਲ جواب ਦੋਗੇ ਪਰ ਤੁਸੀਂ ਮੰਨਦੇ ਨਹੀਂ ਹੋ ਨਹੀਂ ਬੰਦ ਹੋ ਰਹੇ ਕੱਲ ਦੇ ਜਿਦਾ ਪਤਾ ਨਹੀਂ ਵੀ ਅੰਦਰੋਂ ਗੱਲਾਂ ਨ ਮਹਾਰਾਜ ਸਾਹਿਬ ਇਸ ਵੇਲੇ ਲਾਈਵ ਸਾਰੀ ਦੁਨੀਆ ਦੇਖ ਰਹੀ ਆ ਇਹ ਜਿਹੜਾ ਮੰਗ ਪੱਤਰ ਇੱਥੇ ਚਪਕਾਉਣ ਦਾ ਕੀ ਮਕਸਦ ਹੈ ਉਹ ਜਾਨਣਾ ਚਾਹੁੰਦਾ ਮੰਗ ਪੱਤਰ ਸੰਗ ਵਿੱਚ ਮਜਬੂਰੀ ਵਾਸਤੇ ਚਪਕਾਉਣਾ ਪਿਆ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਸੁਨੇਹਾ ਲੈ ਕੇ ਆਏ ਸੀ ਆਪਣੀ ਮੰਗ ਲੈ ਕੇ ਆਏ ਸੀ ਜਿਹੜੇ ਭਾਈ ਨਰਾਇਣ ਸਿੰਘ ਚੌੜਾ ਦੇ ਪੱਗ ਅਕਾਲੀ ਸਵਾਲ ਹੁਣ ਖਤਮ ਹੋ ਗਏ ਕਿ ਤੇ ਦਰਮਾਨ ਵਾਲੋਂ ਉਹਦੇ ਬਰੋਤੇ ਵਿੱਚ ਇੱਕ ਵੀ ਬੰਦਾ ਨਹੀਂ ਸਿੰਘ ਸਾਹਿਬ ਦੇ ਅਸੀਂ ਰਿਹائش ਤੇ ਜਾਣ ਦੀ ਕੋਸ਼ਿਸ਼ ਕੀਤੀ ਅੰਦਰੋਂ ਤਾਲਾ ਲੱਗਾ ਆ ਔਰ ਉਥੇ ਖਲੋਤੇ ਮੁਲਾਜ਼ਮ ਨੇ ਇਹ ਕਿਹਾ ਕਿ ਮੈਂ ਜਦੋਂ ਤੱਕ ਉੱਪਰ ਹੁਕਮ ਨਹੀਂ ਆਉਂਦਾ ਦਰਵਾਜ਼ਾ ਨਹੀਂ ਖੋਲ ਸਕਦਾ ਮੈਨੂੰ ਮਾਫੀ ਦਿਓ ਜਿੱਦਾਂ ਦੀ ਕਾਰਵਾਈ ਦੀ ਉਸੇ ਚੱਦੇ ਖਿਲਾਫ ਮੰਗ ਕਰਦੇ ਇਹ ਤੇ ਹਣ ਸਿੰਘ ਸਾਹਿਬ ਸੋਚਣ ਤੇ ਪੱਗ ਦੀ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਜਿਹੜੇ ਬੰਦੇ ਨੇ ਪੱਗ ਨੂੰ ਹੱਥ ਪਾਇਆ ਠੀਕ ਜੇ ਸਿੰਘ ਸਾਹਿਬ ਉਹ ਫੈਸਲਾ ਦੇਣਗੇ ਜੇ ਪੰਥਰ ਨੂੰ ਲੱਗੇਗਾ ਵੀ ਵਾਕਿਆ ਇਹੋ ਹੀ ਹੋਣਾ ਚਾਹੀਦਾ ਤੇ ਠੀਕ ਹੈ ਜਿੰਨੇ ਦੇ ਪੰਥਰ ਸਾਈਡ ਕਰ ਲੇਗਾ ਤੇ ਹਣ ਨਾਲ ਸਮਝ ਦੱਸ ਦਿੱਤਾ ਜਾਏ ਠੀਕ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز